ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ChetanKashyap। ਤਾਂ ਦੋਸਤੋ, ਅੱਜ ਦੀ ਇਹ video ਉਹਨਾਂ ਲੋਕਾਂ ਲਈ ਬੇਹੱਦ ਖਾਸ ਹੈ ਇਹ ਜਿਹੜੇ ਲੋਕ ਦਿਲ ਦੇ ਰੋਗਾਂ ਤੋਂ ਪੀੜਤ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿ heart attack ਵਰਗੀਆਂ ਬਿਮਾਰੀਆਂ ਜਿਹੜੀਆਂ ਉਹ ਬੜੀ ਤੇਜ਼ੀ ਦੇ ਨਾਲ ਵੱਧ ਰਹੀਆਂ ਨੇ, ਜਾਂ ਇਸ ਤੋਂ ਇਲਾਵਾ ਹਾਰਟ ਬਲੋਕੇਜ ਵਰਗੀ ਗੰਭੀਰ ਬਿਮਾਰੀ ਹੈ ਜਿਹੜੀ ਉਹ ਕਾਫੀ ਤੇਜ਼ੀ ਦੇ ਨਾਲ ਉਹ ਵੀ ਫੈਲ ਰਹੀ ਹੈ। ਤਾਂ ਜਿਸ ਤੋਂ ਬਾਅਦ ਲੋਕਾਂ ਨੂੰ ਆਪਣੇ ਸਰੀਰ ਦੀ ਜਿਹੜੀ ਉਹ ਚੀਰ ਫਾੜ ਵੀ ਕਰਵਾਉਣੀ ਪੈਂਦੀ ਹੈ, ਤੇ ਇੱਕ ਇੱਕ ਹਊਆ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਬਣ ਚੁੱਕਿਆ ਹੈ ਕਿ ਜੇਕਰ ਤੁਹਾਨੂੰ ਤੁਸੀਂ ਦਿਲ ਦੇ ਰੋਗ ਤੋਂ ਪੀੜਤ ਹੋ ਤਾਂ ਤੁਹਾਨੂੰ ਆਪਣੇ ਇਹ ਹਾਰਟ ਦੇ ਵਿੱਚ ਜਿਹੜੀ ਉਹ STENT ਜ਼ਰੂਰ ਪਵਾਉਣਾ ਪਏਗਾ, ਨਹੀਂ ਤਾਂ ਉਸ ਤੋਂ ਬਿਨਾਂ ਜ਼ਿੰਦਗੀ ਜਿਊਣੀ ਹੈ ਜਿਹੜੀ ਉਹ ਔਖੀ ਹੋ ਜਾਵੇਗੀ। ਤਾਂ ਅੱਜ ਇਹਨਾਂ ਸਾਰੀਆਂ ਗੱਲਾਂ ਤੋਂ ਪਰਦਾ ਚੁੱਕਣ ਦੇ ਲਈ ਅਸੀਂ ਤੁਹਾਡੇ ਰੂਬਰੂ ਹੋਏ ਹਾਂ। ਤਾਂ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਉਚੇਚੇ ਤੌਰ ਤੇ madam doctor Manupriya, ex consultant AIIMS ਮੌਜੂਦ ਨੇ, ਹਾਰਟ ਸਪੈਸ਼ਲਿਸਟ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਹੁਸ਼ਿਆਰਪੁਰ ਦੇ ਬਿਲ ਡੀਸੀ ਦਫ਼ਤਰ ਦੇ ਬਿਲਕੁਲ ਨਾਲ saaol heart centre ਮੌਜੂਦ ਹੈ, ਜਿੱਥੇ ਕਿ ਬਿਨਾਂ ਬਾਈਪਾਸ ਸਰਜਰੀ ਤੋਂ, ਬਿਨਾਂ STENT ਤੋਂ ਜਿਹੜਾ ਦਿਲ ਦੇ ਰੋਗਾਂ ਦਾ ਉਹ ਸਫਲ ਇਲਾਜ ਕੀਤਾ ਜਾਂਦਾ ਹੈ। ਤਾਂ ਮੇਰੇ ਨਾਲ ਗੱਲਬਾਤ ਕਰਨ ਦੇ ਲਈ doctor ਮਨੁਪ੍ਰਿਆ ਮੌਜੂਦ ਨੇ, ਗੱਲਬਾਤ ਕਰਦੇ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, thank you ਜੀ।
ਜੀ ਮੈਮ, ਤੁਹਾਡੇ ਵੱਲੋਂ saaol heart centre ਜਿਹੜਾ ਹੁਸ਼ਿਆਰਪੁਰ ਦੇ ਵਿੱਚ ਚਲਾਇਆ ਜਾ ਰਿਹਾ, ਸੋ ਬਹੁਤ ਵੱਡੇ ਦਾਅਵੇ ਆ ਜਿਹੜੇ ਤੁਹਾਡੇ heart centre ਵੱਲੋਂ ਕੀਤੇ ਜਾ ਰਹੇ ਨੇ ਕਿ ਬਿਨਾਂ ਬਾਈਪਾਸ ਸਰਜਰੀ ਤੇ ਬਿਨਾਂ STENT ਤੋਂ ਤੁਹਾਡੇ ਵੱਲੋਂ ਜਿਹੜੇ ਦਿਲ ਦੇ ਰੋਗਾਂ ਦਾ ਉਹ ਸਫਲ ਇਲਾਜ ਕੀਤਾ ਜਾ ਰਿਹਾ ਹੈ। ਸੋ ਕੀ ਫੈਸਿਲਿਟੀ ਇੱਥੇ ਤੁਹਾਡੇ ਵੱਲੋਂ ਪ੍ਰੋਵਾਈਡ ਕੀਤੀ ਜਾ ਰਹੀ ਹੈ patients ਨੂੰ ਜੀ?
ਸਰ, ਆਪਾਂ ਇੱਥੇ ਹਾਰਟ ਦੇ ਮਰੀਜ਼ਾਂ ਦਾ E C P treatments ਕਰਦੇ ਹਾਂ, ਜਿਹਨੂੰ ਅਸੀਂ ਨਾਰਮਲ ਭਾਸ਼ਾ 'ਚ ਬੋਲਦੇ ਹਾਂ ਨੈਚੁਰਲ ਬਾਈਪਾਸ, ਜੋ ਕਿ ਤੁਸੀਂ ਦੇਖ ਸਕਦੇ ਹੋ ਇੱਕ ਐਫ ਡੀ ਅਪਰੂਵ ਟਰੀਟਮੈਂਟਸ ਹੈ, ਅਮਰੀਕਨ ਗਵਰਨਮੈਂਟ ਅਪਰੂਵ ਟਰੀਟਮੈਂਟਸ ਹੈ ਇਹ, ਜੋ ਕਿ ਨੈਚੁਰਲ ਬਾਈਪਾਸ ਕਰਦੀ ਹੈ ਦਿਲ ਦੇ ਇਲਾਜ ਦਿਲ ਦੇ ਇਲਾਜ ਲਈ। ਜਿਨ patients ਨੂੰ ਹਾਰਟ ਦੀ ਬਲੋਕੇਜਿਸ ਹੁੰਦੀ ਹੈ, ਜਿਨ੍ਹਾਂ ਦਾ ਹਾਰਟ ਦਾ ਪੰਪਿੰਗ ਪਾਵਰ ਘੱਟ ਹੁੰਦਾ ਹੈ, ਉਹਨਾਂ ਟਰੀਟ ਉਹਨਾਂ patients ਲਈ ਇਹ ਟਰੀਟਮੈਂਟ ਦਿੱਤਾ ਜਾਂਦਾ ਤੇ ਬਹੁਤ ਹੀ ਸਫਲ ਇਲਾਜ ਦਿੱਤਾ ਜਾਂਦਾ ਹੈ।
ਮਤਲਬ ਕਿ ਇੱਕ ਤੁਹਾਡਾ ਜਿਹੜਾ ਅਸੀਂ ਇੱਕ ਫਲੈਕਸ ਪੜ੍ਹੀ ਸੀਗੀ, ਇੱਥੇ E E C P therapy ਵੀ ਇੱਕ ਲਿਖੀ ਹੋਈ ਹੈ, ਇਹ ਥੈਰੇਪੀ ਦੇ ਜ਼ਰੀਏ ਤੁਸੀਂ ਸਾਰਾ ਇਲਾਜ ਕਰਦੇ ਹੋ ਜੀ?
ਸਰ, ਇਹ ਹੈਗੀ ਹੈ E C P therapy, means enhance counter pulsation therapies ਹੁੰਦੀ ਹੈ, ਜਿਹੜਾ ਲੱਤਾਂ ਤੇ ਕਫ ਬੰਨ੍ਹ ਕੇ ਜਿਹੜਾ ਹਾਰਟ ਦੀ ਵੱਲ ਨੂੰ ਸਪਲਾਈ ਜਦ ਜਾਂਦੀ ਹੈ, ਉਸ ਟਾਈਮ ਤੇ ਹਾਰਟ ਦੇ ਪ੍ਰੈਸ਼ਰ ਨੂੰ ਥੋੜ੍ਹਾ ਜਿਹਾ ਇੰਕਰੀਜ਼ ਕੀਤਾ ਜਾਂਦਾ, ਜਿਹਦੇ ਨਾਲ ਹਾਰਟ ਦੀ ਬੰਦ ਟਿਊਬਾਂ ਉਹ ਖੋਲ੍ਹੀਆਂ ਜਾਂਦੀਆਂ। ਹਜ਼ਾਰਾਂ ਦੇ ਤੌਰ ਤੇ ਟਿਊਬਾਂ ਖੁੱਲ੍ਹਦੀਆਂ, ਹਾਰਟ ਦੀ ਸਪਲਾਈ ਵੱਧਦੀ ਹੈ, ਜਿਹਦੇ ਨਾਲ ਹਾਰਟ ਦੀ ਜਿਹੜੀ ਨਵੀਂ ਨਸਾਂ ਖੁੱਲ੍ਹਣ ਦੇ ਕਰਕੇ ਹਾਰਟ ਦਾ ਜਿਹੜਾ ਪ੍ਰੈਸ਼ਰ ਵਧਿਆ ਹੁੰਦਾ ਬਲੋਕੇਜਸ ਦੇ ਕਰਕੇ, ਉਹ ਡਿਕਰੀਜ਼ ਹੁੰਦਾ ਤੇ ਹਾਰਟ ਦੀ ਪਾਵਰ ਇੰਪਰੂਵ ਹੁੰਦੀ ਹੈ।
ਜੀ ਮੈਮ, ਜੇਕਰ ਆਪਾਂ ਟਾਈਮਿੰਗ ਦੀ ਗੱਲ ਕਰੀਏ, ਕਿਉਂਕਿ ਜਦੋਂ ਕੋਈ ਵੀ ਵਿਅਕਤੀ ਉਹ ਦਿਲ ਦੇ ਰੋਗ ਤੋਂ ਪੀੜਤ ਹੁੰਦਾ, ਉਹਨੂੰ ਸਾਹ ਚੜ੍ਹਦਾ, ਉਸ ਦਾ ਸਾਹ ਫੁੱਲਦਾ, ਉਸ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ, ਤੇ ਆਮ ਤੌਰ ਤੇ ਡਾਕਟਰਾਂ ਵੱਲੋਂ ਕਹਿ ਦਿੱਤਾ ਜਾਂਦਾ ਕਿ ਤੁਹਾਡੇ ਤਾਂ ਜੀ ਹੁਣ STENT ਪਏਗਾ, ਜਿੰਨਾ ਜਲਦੀ ਹੋ ਸਕਦਾ ਤੁਸੀਂ ਉਨਾ ਜਲਦੀ ਪਵਾ ਲਓ। ਉਹ ਤਾਂ ਇੱਕ ਵਨ ਟਾਈਮ ਆਪਰੇਟ ਕਰ ਦਿੱਤਾ ਜਾਂਦਾ ਹੈ। ਪਰੰਤੂ ਜਿਹੜੀ ਤੁਸੀਂ E E C P therapy ਤੁਹਾਡੇ ਵੱਲੋਂ ਪ੍ਰੋਵਾਈਡ ਕੀਤੀ ਜਾਂਦੀ ਹੈ, ਜੇਕਰ ਆਪਾਂ ਟਾਈਮਿੰਗ ਦੀ ਗੱਲ ਕਰ ਰਹੇ ਹਾਂ ਤਾਂ ਟਾਈਮ ਕਿੰਨਾ ਕੁ ਲੱਗਦਾ ਜੀ ਫਿਰ?
ਸਰ, ਇਹ ਸਿਰਫ ਚਾਲੀ ਦਿਨਾਂ ਦਾ ਕੋਰਸ ਹੁੰਦਾ। ਅਸੀਂ ਕੋਈ ਐਡਮਿਟ ਨਹੀਂ ਕਰਦੇ patients ਨੂੰ। ਪੇਸ਼ੈਂਟ ਸਿਰਫ ਆਪਣੇ ਘਰੋਂ ਇੱਕ ਘੰਟੇ ਵਾਸਤੇ ਇੱਥੇ ਆਉਂਦੇ, ਥੈਰੇਪੀਜ਼ ਲੈ ਕੇ ਆਪਣੇ ਘਰ ਵਾਪਸ ਚਲੇ ਜਾਂਦੇ। ਸਾਉਲ ਦਾ ਮਤਲਬ ਹੈ science and art of living, ਜਿਸ 'ਚ ਅਸੀਂ medical ਟਰੀਟਮੈਂਟ ਦੇ ਨਾਲ ਨਾਲ ਉਹਨਾਂ ਨੂੰ ਲਾਈਫ ਸਟਾਈਲ ਮੈਨੇਜਮੈਂਟ ਵੀ ਐਕਸਪਲੇਨ ਕਰਦੇ ਹਾਂ ਕਿ ਆਪਣਾ ਖਾਣ ਪੀਣ ਕਿਵੇਂ ਰੱਖੀਏ, ਕਿਉਂਕਿ ਦੇਖਿਆ ਜਾਂਦਾ ਲੋਕੀ ਸਟੰਟ ਕਰਾਉਣ ਤੋਂ ਬਾਅਦ ਵੀ ਪੀੜਿਤ ਨੇ, ਬਾਈਪਾਸ ਕਰਾਉਣ ਤੋਂ ਬਾਅਦ ਵੀ ਪੀੜਿਤ ਨੇ। ਅਸਲੀ ਜਿਹੜਾ ਜੜ੍ਹ ਹੈ, ਉਹ ਹੈ ਸਾਡਾ ਲਾਈਫ ਸਟਾਈਲ, ਜਿੱਥੇ ਅਸੀਂ ਮਾਰ ਖਾਂਦੇ ਹਾਂ। ਲਾਈਫ ਸਟਾਈਲ ਜ਼ਿਆਦਾ ਆਪਾਂ ਇੰਪਰੂਵ ਨਹੀਂ ਕਰਦੇ ਤਾਂ ਆਪਾਂ ਨੂੰ ਬਾਰ-ਬਾਰ ਇਹ ਹਾਰਟ ਦੀ ਪ੍ਰੋਬਲਮਸ ਹੋਣਗੀ, ਬਾਰ-ਬਾਰ ਅਸੀਂ ਡਾਕਟਰਸ ਦੇ ਕੋਲ ਸਟੰਟ ਬਾਈਪਾਸ ਕਰਾਉਣ ਵਾਸਤੇ ਜਾਂਦੇ ਹਾਂ। ਬਟ ਜਿੱਥੇ ਅਸੀਂ ਇਹਨੂੰ ਟਰੀਟ ਕਰ ਲੈਂਦੇ, ਲਾਈਫ ਸਟਾਈਲ ਆਪਣਾ ਇੰਪਰੂਵ ਕਰ ਲੈਂਦੇ, ਫਿਰ ਸਾਨੂੰ ਦੁਬਾਰਾ ਇਹੋ ਜਿਹੀ ਦਿੱਕਤ ਨਹੀਂ ਆਉਂਦੀ।
ਅੱਛਾ, ਰਿਜ਼ਲਟ ਕਿੰਨੇ ਕੁ ਦਿਨਾਂ ਦੇ ਵਿੱਚ ਦਿਖਾਈ ਦੇਣ ਲੱਗਦਾ? ਤੁਸੀਂ ਚਾਲੀ ਦਿਨ ਦੱਸਿਆ ਹੈ, ਰਿਜ਼ਲਟ ਜੇਕਰ ਅ, ਕਿਉਂਕਿ ਜ- ਜਿਹੜੇ ਵੀ ਲੋਕ ਇਸ video ਨੂੰ ਵੇਖ ਰਹੇ ਹੋਣਗੇ, ਉਹਨਾਂ ਦੇ ਜ਼ਿਹਨ ਦੇ ਵਿੱਚ, ਮਨ ਦੇ ਵਿੱਚ ਸਵਾਲ ਜ਼ਰੂਰ ਆਏਗਾ ਕਿ ਰਿਜ਼ਲਟ ਕਿੰਨੇ ਦਿਨ ਬਾਅਦ ਮਿਲਦਾ, ਹਫ਼ਤੇ ਬਾਅਦ ਮਿਲਦਾ, ਦਸ ਦਿਨ ਬਾਅਦ ਮਿਲਦਾ ਜਾਂ ਇਮੀਡੀਏਟਲੀ ਜਿਹੜਾ ਸ਼ੁਰੂ ਹੋ ਜਾਂਦਾ ਜੀ ਫਿਰ?
ਜਿਵੇਂ ਸਰ, ਪੇਸ਼ੈਂਟ ਸਾਡੇ ਕੋਲ ਜਿੰਨੀ ਵੀ ਕੰਡੀਸ਼ਨ ਲੈ ਕੇ ਆਉਂਦੇ, ਇੱਕ ਤਾਂ ਸਾਡੇ ਕੋਲ ਜਿਹੜੇ patients ਆਉਂਦੇ ਆ, ਪਹਿਲੇ ਹੀ ਡਰੇ ਹੁੰਦੇ ਆ ਕਿ ਹਾਂ, ਸਾਨੂੰ ਸਟੰਟ ਨਾ ਪੈ ਜਾਏ, ਬਾਈਪਾਸ ਨਾ ਹੋ ਜਾਏ। ਉਹਨਾਂ ਨੂੰ ਅਸੀਂ ਕਹਿੰਦੇ ਸਿਰਫ ਸਾਨੂੰ ਹਫਤੇ ਦਸ ਦਿਨ ਦਿਓ। ਹਫਤੇ ਦਸ ਦਿਨਾਂ 'ਚ ਅੰਦਰ ਉਹਨਾਂ ਨੂੰ ਆਪਣੀ ਫਿਜ਼ੀਕਲ ਇੰਪਰੂਵਮੈਂਟ ਦਿਖਣ ਲੱਗ ਜਾਂਦੀ ਹੈ ਬਕਾਇਦਾ। ਜੇ ਆਪਾਂ ਰਿਪੋਰਟਸ ਦੇਖੀਏ, ਉਹ ਟਰੀਟਮੈਂਟ ਤੋਂ ਬਾਅਦ ਅਸੀਂ ਰਿਪੋਰਟਸ ਜਦ ਕੰਪੈਰੀਜ਼ਨ ਕਰਦੇ ਹਾਂ, ਰਿਪੋਰਟਸ 'ਚ ਵੀ ਅੰਤਰ ਆਉਂਦਾ ਆਫਟਰ ਟਰੀਟਮੈਂਟ। ਆਪਾਂ ਕੰਪੈਰੀਜ਼ਨ ਕਰਕੇ ਦਿਖਾਉਂਦੇ ਪੇਸ਼ੈਂਟ ਨੂੰ, ਫਿਰ ਉਸ ਤੋਂ ਬਾਅਦ patients ਦੀ ਟੈਸਟੀਮਨੀਜ਼ ਵੀ ਲੈਂਦੇ, ਜਿਹੜੇ patients ਹੈਪੀਲੀ ਟਰੀਟ ਹੁੰਦੇ ਆ ਉਹਨਾਂ ਦੀ ਆਪਾਂ video ਵੀ ਬਣਵਾਉਂਦੇ, ਜਿਹੜੇ ਉਹ ਖੁਸ਼ ਰਹਿੰਦੇ ਆ।
ਸਫਲ ਕਿੰਨਾ ਕੁ ਮੰਨਿਆ ਜਾਂਦਾ ਇਸ ਇਲਾਜ ਨੂੰ ਜਿਹੜਾ ਈ ਸੀ ਪੀ ਤੁਸੀਂ ਥੈਰੇਪੀ ਕਰਦੇ ਹੋ? ਮੈਂ ਸਵਾਲ ਇਸ ਕਰਕੇ ਪੁੱਛ ਰਿਹਾ ਕਿਉਂਕਿ ਜਦੋਂ ਵੀ ਇਹ ਕਿਸੇ ਹਸਪਤਾਲ ਦੇ ਵਿੱਚ ਵਿਅਕਤੀ ਜਾਂਦਾ ਹੈ ਜ- ਜਿਸ ਨੂੰ ਇਹ ਪ੍ਰੋਬਲਮ ਆਉਂਦੀ ਹੈ, ਤਾਂ doctor ਉੱਥੇ ਕਹਿ ਦਿੰਦੇ ਆ ਜੀ ਪਹਿਲਾਂ ਤੁਸੀਂ ਈ ਸੀ ਜੀ ਕਰਾ ਲਓ, ਇਕੋ ਕਰਾ ਲਓ, ਫਿਰ ਨਾਲ ਹੀ ਕਹਿੰਦੇ ਜੀ ਐਂਜੀਓਗ੍ਰਾਫੀ ਕਰਾ ਲਓ। ਜਦੋਂ ਇੱਕ ਵਾਇਰ ਦਾਖਲ ਕੀਤੀ ਜਾਂਦੀ ਹੈ ਬਾਈ ਹੈਂਡ ਜਾਂ ਬਾਂਹ ਦੇ ਥਰੂ, ਤਾਂ ਉਸ ਤੋਂ ਬਾਅਦ doctor ਵੱਲੋਂ ਕਹਿ ਦਿੱਤਾ ਜਾਂਦਾ ਕਿ ਹੁਣ ਵਾਇਰ ਵੀ ਪਈ ਹੋਈ ਹੈ, ਐਂਜੀਓਗ੍ਰਾਫੀ ਵੀ ਹੋ ਰਹੀ ਹੈ, ਕਿ ਤੁਸੀਂ ਉਹਨਾਂ ਨਾਲ ਲੱਗਦਾ STENT ਵੀ ਪਵਾ ਲਓ, ਨਹੀਂ ਤਾਂ ਹਾਲਤ ਜਿਹੜੀ ਹੈ ਵਿਗੜ ਸਕਦੀ ਹੈ। ਇਸ ਤਰ੍ਹਾਂ ਦੀਆਂ ਲੋਕਾਂ ਗੱਲਾਂ ਤੋਂ ਜਿਹੜੇ ਲੋਕ ਬਹੁਤ ਜ਼ਿਆਦਾ ਤਾਂ ਫਿਰ ਉਹ ਜਿਹੜੇ ਉਹ ਮੈਡਮ ਪ੍ਰਭਾਵਿਤ ਹੁੰਦੇ ਨੇ ਜਾਂ ਡਰ ਦਾ ਮਾਹੌਲ ਲੋਕਾਂ ਦੇ ਵਿੱਚ ਪੈਦਾ ਹੁੰਦਾ ਜੀ?
ਬਿਲਕੁਲ, ਇਹੀ ਤਾਂ ਡਰ ਦੇ ਕਰ ਕਰਕੇ ਉਹਨਾਂ ਦੇ ਸਟੰਟ ਜਾਂ ਬਾਈਪਾਸ ਹੋ ਜਾਂਦਾ ਹੈ। ਬਟ ਮੈਂ ਇਹੀ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਕਿ ਆਪਣੇ ਆਪ ਨੂੰ ਥੋੜ੍ਹਾ ਜਿਹਾ ਅਲਰਟ ਪਹਿਲਾਂ ਹੀ ਰੱਖਣ ਕਿ ਜਿਹੜੇ ਤੁਹਾਨੂੰ ਸਿੰਪਟਮਸ ਆ ਰਹੇ ਹੈ, ਉਹ ਇੱਕਦਮ ਤਾਂ ਆਉਂਦੇ ਨਹੀਂ ਹੈ। ਥੋੜ੍ਹੇ ਜਿਹੇ ਸਿੰਪਟਮਸ ਪਹਿਲੇ ਬਾਡੀ ਦੱਸਣ ਲੱਗ ਜਾਂਦੀ ਤੁਹਾਨੂੰ, ਚੱਲਦੇ ਫਿਰਦੇ ਨੂੰ ਦਰਦ ਹੋਣਾ ਜਾਂ ਸਾਹ ਫੁੱਲਣਾ ਚੱਲਦੇ ਫਿਰਨ, ਇਹ ਸਭ ਸਿੰਪਟਮਸ ਨੂੰ ਤੁਸੀਂ ਅਣਖ ਰੱਖੋ ਅਤੇ ਪਹਿਲੇ ਆਪਣੇ ਡਾਇਗਨੋਸਟਿਕ ਟੈਸਟ ਕਰਵਾਓ। ਅੱਜ ਕੱਲ੍ਹ ਇੱਕ ਟੈਕਨੋਲੋਜੀ ਆ ਰੱਖੀ ਜਿਹਨੂੰ ਕਹਿੰਦੇ ਅਸੀਂ ਸੀਟੀ ਐਂਜੀਓਗ੍ਰਾਫੀ। ਸੀਟੀ ਸਕੈਨ ਵਰਗਾ ਟੈਸਟ ਹੁੰਦਾ ਜਿਸ 'ਚ ਪਤਾ ਲੱਗ ਜਾਂਦਾ ਸਾਨੂੰ ਬਲੋਕੇਜਿਸ ਹੈ ਕਿ ਨਹੀਂ ਹੈ। ਬਲੋਕੇਜਿਸ ਕਹਿੰਦੇ ਕਿਸ ਨੂੰ? ਬਲੋਕੇਜਿਸ ਜਿਹੜਾ ਆਪਾਂ ਖਾਣ ਪੀਣਾ ਖਾਂਦੇ ਹਾਂ, ਜੇ ਆਪਾਂ ਜਿਹੜਾ ਮੈਟਾਬੋਲਿਜ਼ਮ ਆਪਣਾ ਸਹੀ ਨਹੀਂ ਹੁੰਦਾ, ਉਹ ਖਾਣਾ ਪੀਣਾ ਕੀ ਹੁੰਦਾ, ਆਰਟਰੀਜ਼ ਦੇ ਅੰਦਰ ਜੰਮਣਾ ਸ਼ੁਰੂ ਹੋ ਜਾਂਦਾ ਹੈ। ਕੋਰਨਰੀ ਆਰਟਰੀਜ਼ ਹੁੰਦੀ ਹੈ, ਜਿਹੜੇ ਹਾਰਟ ਦੇ ਅੰਦਰ ਆਰਟਰੀਜ਼ ਹੁੰਦੀ ਹੈ, ਆਰਟਰੀਜ਼ ਟਿਊਬ ਜਿਹੜੀ ਹੁੰਦੀ ਹੈ, ਉਸ 'ਚ ਜਦ ਆਪਾਂ ਜੰਮਣਾ ਖਾਣਾ ਸ਼ੁਰੂ ਹੋ ਜਾਂਦਾ ਹੈ, ਫਿਰ ਜਿਹੜੀ ਸਪਲਾਈ ਹੁੰਦੀ ਹੈ ਉਹ ਘੱਟ ਹੋ ਜਾਂਦੀ ਹੈ ਹਾਰਟ ਦੀ, ਜਿਹਦੇ ਕਰਕੇ ਆਪਾਂ ਜਦ ਚੱਲਦੇ ਸਾਡਾ ਸਾਡਾ ਸਾਹ ਫੁੱਲੇਗਾ ਜਾਂ ਸਾਨੂੰ ਐਂਜਾਈਨਾ ਵਰਗੇ ਸਿੰਪਟਮਸ ਆਉਣ ਲੱਗਦੇ ਹੈ।
ਮਤਲਬ ਕਿ ਤੁਹਾਡੇ ਕਹਿਣ ਦੇ ਮੁਤਾਬਕ ਕਿ ਮੇਨਲੀ ਜਿਹੜੀ ਆਪਾਂ ਇਹ ਜਿਹੜਾ ਮਨੁੱਖ ਹੈ, ਕੋਈ ਵੀ ਵਿਅਕਤੀ, ਆਪਣੀ ਡਾਈਟ ਤੇ ਉਹ ਧਿਆਨ ਕਰੇ।
ਬਿਲਕੁਲ।
ਜੰਕ ਫੂਡ ਜੇ ਵੱਧ ਰਿਹਾ ਹੈ, ਲਾਈਫ ਸਟਾਈਲ ਦੀ ਤੁਸੀਂ ਗੱਲ ਕੀਤੀ ਹੈ, ਕਿਹਨਾਂ ਗੱਲਾਂ ਤੋਂ ਜਿਹੜਾ ਕਿਨਾਰਾ ਕਰਨਾ ਚਾਹੀਦਾ ਜੀ ਫਿਰ ਲੋਕਾਂ ਨੂੰ?
ਸਰ, ਨਾਨ ਵੈਜ ਨੂੰ ਬਿਲਕੁਲ ਧਿਆਨ ਨਾਲ ਖਾਧਾ ਜਾਏ। ਜੇ ਤੁਹਾਡਾ ਮੈਟਾਬੋਲਿਜ਼ਮ ਠੀਕ ਨਹੀਂ, ਉਹਨੂੰ ਮੈਟਾਬੋਲਿਜ਼ਮ ਨੂੰ ਕਰੈਕਟ ਕੀਤਾ ਜਾਵੇ, ਡਾਈਜੈਸਟਿਵ ਇਸ਼ੂਜ਼ ਨੂੰ ਟਰੀਟ ਕੀਤਾ, ਕਿਉਂਕਿ ਸਾਰਾ ਕੁਝ ਡਾਈਜੈਸਟਿਵ ਐਰਰਸ ਦੇ ਕਰਕੇ ਹੀ ਹੁੰਦਾ ਹੈ। ਕਿਉਂਕਿ ਕੋਲੇਸਟ੍ਰੋਲ ਕਿਉਂ ਜੰਮਦਾ ਹੈ? ਕਿਉਂ ਸਾਡਾ ਖੋ ਖਾਣਾ ਜਿਹੜਾ ਪਚ ਨਹੀਂ ਰਿਹਾ, ਉਹ ਲਿਵਰ ਦੀ ਪ੍ਰੋਬਲਮਸ ਹੋ ਰਹੀਆਂ, ਜਿਹੜੀ ਡਾਈਜੈਸ਼ਨ ਦੀ ਪ੍ਰੋਬਲਮ ਹੋ ਰਹੀ ਹੈ, ਉਹ ਖਾਣਾ ਸਾਰੇ ਟਿਊਬਸ 'ਚ ਜੰਮਣ ਸ਼ੁਰੂ ਹੋ ਜਾਂਦਾ। ਹਾਰਟ ਦੀ ਟਿਊਬ 'ਚ ਜੰਮੇਗਾ, ਉਹਨੂੰ ਹਾਰਟ ਬਲੋਕੇਜਸ ਕਹਿੰਦੇ ਆ। ਉਹ ਆਉਣ ਵਾਲੇ ਟਾਈਮ 'ਤੇ ਵੱਧਦੇ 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 ਕਰਕੇ ਕਦੀ ਸੱਤਰ ਤੋਂ ਸਟਾਰਟ ਹੋ ਕੇ ਅੱਸੀ, ਨੱਬੇ, ਸੌ ਪਰਸੈਂਟ ਤੱਕ ਚਲੀ ਜਾਂਦੀ, ਬਟ ਆਪਾਂ ਕੇਅਰ ਨਹੀਂ ਕਰਦੇ। ਜਦ ਇੱਕਦਮ ਆਖਰੀ ਸਟੇਜ ਆਉਂਦੀ, ਜਦ ਹਾਂ ਬਿਲਕੁਲ ਬੰਦ, ਫਿਰ ਆਪਾਂ ਹਸਪੀਟਲ ਜਾਂਦੇ, doctor ਕੋਲ ਜਾਂਦੇ, ਫਿਰ doctor ਆਬਵੀਅਸਲੀ ਇਹੀ ਰੈਕਮੈਂਡ ਕਰਦੇ ਕਿ ਐਮਰਜੈਂਸੀ ਟਰੀਟ ਹੈ, ਤੁਸੀਂ ਸਟੰਟ ਜਾਂ ਬਾਈਪਾਸ ਕਰਾਓ। ਠੀਕ ਹੈ, ਉਹ ਫਸਟ ਲਾਈਨ ਆਫ ਟਰੀਟਮੈਂਟ ਠੀਕ ਹੈ, ਜਦ ਐਮਰਜੈਂਸੀ ਆਈ ਹੈ ਤੁਹਾਨੂੰ ਸਟੰਟ ਬਾਈਪਾਸ ਕਰਾਉਣਾ ਚਾਹੀਦਾ, ਬਟ ਬਿਫੋਰ ਹੈਂਡ ਜੇ ਤੁਸੀਂ ਅਲਰਟ ਰਹਿ ਸਕਦੇ ਹੋ, ਉਹ ਜ਼ਿਆਦਾ ਬੈਟਰ ਹੈ ਕਿ ਸਾਨੂੰ ਪ੍ਰੋਬਲਮਸ ਆ ਰਹੀ, ਸਾਨੂੰ ਸਿੰਪਟਮ ਬਿਫੋਰ ਹੈਂਡ ਪਤਾ ਲੱਗ ਰਹੇ, ਅਸੀਂ ਉਹਨੂੰ ਪਹਿਲੇ ਟਰੀਟ ਕਰਾ ਲਓ, ਤੁਹਾਨੂੰ ਕੋਈ ਸਰਜਰੀ ਦੀ ਲੋੜ ਨਹੀਂ ਪਏਗੀ ਇਹਨਾਂ।
ਜੀ ਮੈਡਮ, ਸਾਇਲੈਂਟ ਅਟੈਕ ਪਿਛਲੇ ਪੰਜ ਸੱਤ ਸਾਲ ਤੋਂ, ਦਸ ਸਾਲ ਤੋਂ ਬਹੁਤ ਸੁਣਨ ਦੇ ਵਿੱਚ ਆ ਰਿਹਾ ਕਿ ਸਾਇਲੈਂਟ ਅਟੈਕ ਦਾ ਜਿਹੜਾ ਉਹ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਜਾਂ ਹਾਦਸੇ ਵੀ ਆਪਾਂ ਕਹਿ ਸਕਦੇ ਬਹੁਤ ਵੱਧ ਰਹੇ ਨੇ। ਸਾਇਲੈਂਟ ਅਟੈਕ ਕਰਕੇ ਜਿਹੜੀ ਉਹ ਮੌਤ ਵੀ ਹੈ ਜਿਹੜੀ ਉਹ ਵਿਦਇਨ ਪੰਦਰਾਂ ਵੀਹ ਸੈਕਿੰਡ ਦੇ ਵਿੱਚ, ਅੱਧੇ ਮਿੰਟ ਦੇ ਵਿੱਚ ਹੋ ਜਾਂਦੀ ਹੈ। ਅੱਗੇ ਆਪਾਂ ਸੁਣਦੇ ਹੁੰਦੇ ਸੀਗੇ ਕਿ ਕਿਤੇ ਕੋਈ ਚਾਲੀ ਸਾਲ ਤੋਂ ਪਲੱਸ ਹੈ, ਕੋਈ ਪੰਜਾਹ ਸਾਲ ਤੋਂ ਪਲੱਸ ਹੈ ਜਾਂ ਕੋਈ ਬਜ਼ੁਰਗ ਅਵਸਥਾ ਦੇ ਵਿੱਚ ਉਹਨਾਂ ਨੂੰ ਹੋ ਰਿਹਾ। ਅੱਜ ਕੱਲ੍ਹ ਤਾਂ ਬੱਚਿਆਂ ਨੂੰ ਵੀ ਸਾਇਲੈਂਟ ਅਟੈਕ ਵਰਗੀਆਂ ਜਿਹੜੀਆਂ ਬਿਮਾਰੀਆਂ ਸੁਣਨ ਨੂੰ ਮਿਲ ਰਹੀਆਂ ਨੇ। ਇਹਦਾ ਵੱਡਾ ਕਾਰਨ ਵੀ ਕੀ ਆਪਾਂ ਆਪਣੇ ਲਾਈਫ ਸਟਾਈਲ ਨੂੰ ਮੰਨ ਸਕਦੇ ਹਾਂ ਜੀ ਫਿਰ?
ਲਾਈਫ ਸਟਾਈਲ ਦੇ ਨਾਲ ਨਾਲ ਸਰ, ਸਭ ਤੋਂ ਵੱਡੀ ਜਿਹੜਾ ਅੱਜ ਕੱਲ੍ਹ ਦੇ ਟਾਈਮ 'ਤੇ ਉਹ ਹੈ ਸਟ੍ਰੈਸ, ਮੈਂਟਲ ਸਟ੍ਰੈਸ। ਬੱਚਿਆਂ ਨੂੰ ਵੀ ਅੱਜ ਕੱਲ੍ਹ ਮੈਂਟਲ ਸਟ੍ਰੈਸ ਦਿੱਤਾ ਜਾਂਦਾ, ਸਕੂਲ ਵੱਲੋਂ ਦਿੱਤਾ ਜਾਂਦਾ, ਟੀਚਰਸ ਵੱਲੋਂ ਦਿੱਤਾ ਜਾਂਦਾ, ਜਿਹੜਾ ਬੱਚੇ ਅੰਦਰ ਅੰਦਰ ਘੁੱਟਦੇ ਰਹਿੰਦੇ, ਦੱਸ ਨਹੀਂ ਪਾਉਂਦੇ, share ਨਹੀਂ ਕਰ ਪਾਉਂਦੇ। ਉਹ ਅੰਦਰ ਅੰਦਰ ਕਿਤੇ ਨਾ ਕਿਤੇ ਤਾਂ ਇਫੈਕਟ ਕਰੇਗਾ ਹੀ ਨਾ। ਹਾਰਟ ਇੱਕ ਨੋਰਮਲ ਸੈਂਸਿਟਿਵ ਔਰਗਨ ਹੁੰਦਾ ਬੱਚਿਆਂ ਦਾ ਤਾਂ ਵੈਸੇ ਹੀ ਵੈਰੀ ਸੈਂਸਿਟਿਵ ਹੁੰਦਾ।
ਜੀ ਬਿਲਕੁਲ।
ਜਦ ਉਹ ਯੂਜ਼ ਤੋਂ ਜ਼ਿਆਦਾ ਉਹ ਉਸ 'ਤੇ ਪ੍ਰੈਸ਼ਰ ਪਏਗਾ, ਸਟ੍ਰੈਸ ਲੈਣਗੇ, ਕਿਤੇ ਨਾ ਕਿਤੇ ਉਹ ਪ੍ਰੋਬਲਮ ਦੇਗਾ ਹੀ ਦੇਗਾ।
ਜੀ ਮੈਮ, ਆਖਰੀ ਸਵਾਲ ਹੈ, ਬੜਾ ਇੱਕ ਇੰਪੋਰਟੈਂਟ ਕੁਐਸਚਨ ਮੇਰਾ ਇਹ ਰਹੇਗਾ। ਜਿਨ੍ਹਾਂ ਦੇ ਸਟੈਂਟ ਪੈ ਚੁੱਕੇ ਨੇ, ਜਿਨ੍ਹਾਂ ਦੀ ਬਾਈਪਾਸ ਸਰਜਰੀ ਹੋ ਚੁੱਕੀ ਹੈ, ਬਾਵਜੂਦ ਇਸ ਦੇ ਉਹਨਾਂ ਲੋਕਾਂ ਨੂੰ ਦਿੱਕਤ ਅਜੇ ਵੀ ਉਹ ਕੰਟੀਨਿਊ ਪੇਸ਼ ਆ ਰਹੀ ਹੈ, ਉਹਨਾਂ ਨੂੰ ਬੜੀ ਸਮੱਸਿਆ ਆ ਰਹੀ ਹੈ, ਕਿ ਉਹਨਾਂ ਲਈ ਵੀ ਇਹ ਥੈਰੇਪੀ ਹੈ ਜਿਹੜੀ E E C P therapy ਹੈ ਲਾਹੇਵੰਦ ਹੈ ਜਾਂ ਕਿੰਨੀ ਕੁ ਲਾਹੇਵੰਦ ਹੈ ਜੀ ਫਿਰ ਉਹ?
ਸਰ, ਇਹ ਬਿਲਕੁਲ ਸੌ ਪਰਸੈਂਟ ਉਹਨਾਂ ਲਈ ਫਾਇਦੇਮੰਦ ਰਹੇਗੀ, ਕਿਉਂਕਿ ਐਫ ਡੀ ਏ ਨੇ ਵੀ ਉਨ patients ਵਾਸਤੇ ਆਹ ਅਪਰੂਵ ਕੀਤੀ ਹੋਈ ਹੈ ਥੈਰੇਪੀ ਜਿਨ੍ਹਾਂ ਨੂੰ ਕ੍ਰੋਨਿਕ ਸਟੇਬਲ ਐਂਜਾਈਨਾ ਰਹਿੰਦਾ ਹੈ। ਇਹ ਪ੍ਰੋਪਰ ਡਾਕੂਮੈਂਟਸ 'ਚ ਹੈਗਾ ਹੈ, ਡਾਕੂਮੈਂਟੇਸ਼ਨ ਹੈ ਕਿ ਇਸ 'ਤੇ ਰਿਸਰਚ ਹੋਈ ਹੈ। ਜਿਨ patients ਨੂੰ ਪੋਸਟ ਬਾਈਪਾਸ ਸਰਜਰੀ ਵੀ ਪ੍ਰੋਬਲਮ ਰਹਿੰਦੀ ਹੈ ਜਾਂ ਸਟੰਟਿੰਗ ਤੋਂ ਬਾਅਦ ਵੀ ਪ੍ਰੋਬਲਮ ਰਹਿੰਦੀ ਹੈ, ਉਹ ਜੇਕਰ ਇਹ ਟਰੀਟਮੈਂਟ ਲੈਂਦੇ ਆ ਤਾਂ ਆਪਣੇ ਐਂਜਾਈਨਾ ਵਰਗੇ ਸਿੰਪਟਮਸ ਨੂੰ ਠੀਕ ਕਰ ਸਕਦੇ ਨੇ।
ਅੱਛਾ, ਆਪਾਂ ਖਰਚ ਦੀ ਗੱਲ ਕਰ ਲਈਏ, ਕਿਉਂਕਿ ਆਪਰੇਸ਼ਨ ਤੇ ਸਟੈਂਟ ਪਵਾਉਣ ਤੇ doctor ਕਹਿ ਦਿੰਦੇ ਜੀ ਦੋ ਲੱਖ ਲੱਗਣਾ, ਤਿੰਨ ਲੱਖ ਲੱਗਣਾ, ਚਾਰ ਲੱਖ ਲੱਗਣਾ। ਉਹਨਾਂ ਦੇ ਮੁਕਾਬਲੇ ਇਹ ਥੈਰੇਪੀ ਦਾ ਖਰਚ ਕਿੰਨਾ ਕੁ ਹੈ, ਵੱਧ ਹੈ, ਘੱਟ ਹੈ ਜਾਂ ਠੀਕ ਹੈ ਜੀ?
ਸਰ, ਇਹ ਕਾਫੀ ਜ਼ਿਆਦਾ ਇਕਨੋਮਿਕਲ ਹੈ। ਕੋਈ ਵੀ ਇਹਨੂੰ ਪ੍ਰੋਪਰਲੀ ਜੇ ਦਿਲੋਂ ਕਰਨਾ ਚਾਹੇ, ਉਹ ਕਰ ਸਕਦਾ ਹੈ। ਇਹਨਾਂ ਅੰਦਰ ਪਾਕਟ ਦੇ ਹੈਗਾ, ਸਟੇਬਲ ਟਰੀਟਮੈਂਟਸ ਨੇ ਤੇ ਨਾਲੇ ਚਾਲੀ ਦਿਨ ਦੇ ਅੰਦਰ ਤੁਸੀਂ ਪੇ ਕਰਨਾ ਹੁੰਦਾ। ਅਸੀਂ ਇਹ ਵੀ ਨਹੀਂ ਕਹਿੰਦੇ ਤੁਸੀਂ ਹਾਂ ਬਿਫੋਰ ਐਂਡ ਸਾਰਾ ਪੇਮੈਂਟ ਪਹਿਲਾਂ ਹੀ ਦੇਵੋ। ਹਾਂ, ਆਪਣੇ ਆਪ ਨੂੰ ਦੇਖੋ, ਪਹਿਲਾਂ ਐਨਾਲਾਈਜ਼ ਕਰੋ ਕਿ ਤੁਹਾਨੂੰ ਫਰਕ ਪੈ ਰਿਹਾ ਕਿ ਨਹੀਂ ਪੈ ਰਿਹਾ। ਡੇ ਟੂ ਡੇ ਵੀ ਦੇ ਸਕਦੇ ਹਾਂ ਅਸੀਂ। ਪੱਚੀ ਸੌ ਦੀ ਇੱਕ ਥੈਰੇਪੀ ਹੁੰਦੀ ਹੈ, ਤੁਸੀਂ ਆ ਕੇ ਦੇ ਸਕਦੇ ਹੋ। ਤੁਹਾਨੂੰ ਰੋਜ਼ ਫਰਕ ਪੈ ਰਿਹਾ, ਤੁਸੀਂ ਘਰੋਂ ਆਉਣਾ, ਜੇ ਨਹੀਂ ਫਰਕ ਪਿਆ ਤੁਸੀਂ ਘਰ ਵੀ ਜਾ ਸਕਦੇ ਹੋ। ਮਤਲਬ ਇੰਨਾ ਇੱਥੇ ਕੋਈ ਨਹੀਂ ਡਰਾਵਾ ਦਿੰਦਾ ਕਿ ਹਾਂ ਤੁਸੀਂ ਅੱਜ ਘਰ ਨਹੀਂ ਜਾ ਸਕਦੇ, ਕੁਝ ਹੋ ਜਾਏਗਾ। ਇਹ ਆਪਾਂ ਕੋਈ ਵਰਡ ਯੂਜ਼ ਨਹੀਂ ਕਰਦੇ। ਪੇਸ਼ੈਂਟ ਦੀ ਮਰਜ਼ੀ ਹੁੰਦੀ ਹੈ, ਪੇਸ਼ੈਂਟ ਆਪਣੇ ਘਰੋਂ ਪ੍ਰੋਪਰਲੀ ਆਉਂਦਾ, ਮੈਂਟਲੀ ਪ੍ਰਿਪੇਅਰ ਹੋ ਕੇ ਆਉਂਦਾ। ਜੇ ਉਹਨੂੰ ਟਰੀਟਮੈਂਟ ਸੂਟ ਕਰਦਾ, ਰੋਜ਼ ਆਉਂਦਾ ਚਾਲੀ ਦਿਨ ਵਾਸਤੇ।
ਕੀ ਅਪੀਲ ਕਰਨਾ ਚਾਹੁੰਦੇ ਹੋ ਫਿਰ ਜਿਹੜੇ ਵੀ ਲੋਕ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ ਜੀ?
ਮੈਂ ਇਹ ਰਿਕੁਐਸਟ ਕਰਨਾ ਚਾਹੂੰਗੀ ਸਾਰੇ ਲੋਕਾਂ ਨੂੰ ਜਿਹੜੇ ਦੇਖ ਰਹੇ ਕਿ ਆਪਣੀ ਸਿਹਤ ਦਾ ਖਾਸ ਧਿਆਨ ਰੱਖਣ। ਜੇ ਤੁਹਾਨੂੰ ਜੇਕਰ ਵੀ ਥੋੜ੍ਹੀ ਬਹੁਤੀ ਵੀ ਦਿੱਕਤ ਆਉਂਦੀ ਹੈ ਹਾਰਟ ਵੱਲੋਂ, ਉਹਨੂੰ ਇਗਨੋਰ ਨਾ ਕਰਕੇ ਸਾਰੇ ਡਾਇਗਨੋਸਟਿਕਸ ਟੈਸਟ ਜਿਹੜੇ ਹੈ, ਟੂ ਡੀ ਇਕੋ ਹੋ ਗਿਆ, ਸੀਟੀ ਐਂਜੀਓਗ੍ਰਾਫੀ ਹੋ ਗਈ, ਸਾਰੇ ਨਾਨ ਇਨਵੇਸਿਵ ਟੈਸਟ ਹੈ, ਉਹ ਤੁਸੀਂ ਕਰਵਾ ਕੇ ਰੱਖ ਸਕਦੇ ਹੋ। ਆਫ ਅਬਵ ਫੋਰਟੀ ਸਾਰਿਆਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਇਹ ਸੋ ਇਹ ਸਨ ਮੈਡਮ doctor ਮਨੂਪ੍ਰਿਆ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਗਈ ਹੈ। ਤਾਂ ਹੁਸ਼ਿਆਰਪੁਰ ਦੇ ਵਿੱਚ saaol heart centre, ਜੋ ਕਿ ਬਿਲਕੁਲ ਹੁਸ਼ਿਆਰਪੁਰ ਦੇ ਡੀਸੀ ਦਫ਼ਤਰ ਮਿਨੀ ਸੈਕਟਰੀਏਟ ਦੇ ਨਾਲ ਮੌਜੂਦ ਹੈ, ਤਾਂ ਇੱਥੇ ਬਿਨਾਂ ਬਾਈਪਾਸ ਸਰਜਰੀ ਤੋਂ, ਬਿਨਾਂ STENT ਤੋਂ ਜਿਹੜਾ ਦਿਲ ਦੇ ਰੋਗਾਂ ਦਾ EECP therapy ਦੇ ਰਾਹੀਂ ਸਫਲ ਇਲਾਜ ਕੀਤਾ ਜਾਂਦਾ ਹੈ। ਤੇ ਅਖੀਰ ਦੇ ਵਿੱਚ ਇੱਕ ਗੱਲ ਮੈਂ ਅ, ਜੋ ਵੀ ਵਿਅਕਤੀ ਇਸ video ਨੂੰ ਵੇਖ ਰਹੇ ਨੇ, ਉਹਨਾਂ ਨੂੰ ਜ਼ਰੂਰ ਅਪੀਲ ਕਰਨਾ ਚਾਹਾਂਗਾ ਕਿ ਇਸ video ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ share ਵੀ ਜ਼ਰੂਰ ਕੀਤਾ ਜਾਵੇ, ਤਾਂ ਜੋ ਜਿਹੜੇ ਲੋਕ ਇਹ ਆਪਰੇਸ਼ਨ ਕਰਵਾਉਣ ਤੋਂ ਡਰਦੇ ਨੇ ਜਾਂ ਜੋ ਇੰਨਾ ਖਰਚਾ ਉਹ ਨਹੀਂ ਚੱਕ ਸਕਦੇ, ਤਾਂ ਉਹਨਾਂ ਨੂੰ ਇਸ ਥੈਰੇਪੀ ਦਾ ਜਿਹੜਾ ਲਾਭ ਹੈ ਉਹ ਜ਼ਰੂਰ ਲੈਣਾ ਚਾਹੀਦਾ। ਤੇ ਨਾਲ ਦੇ ਨਾਲ ਅਸੀਂ ਸਕਰੀਨ ਤੇ ਇਹਨਾਂ ਦਾ ਨੰਬਰ ਵੀ share ਕੀਤਾ ਹੋਇਆ, ਤਾਂ ਤੁਸੀਂ ਵਧੇਰੇ ਜਾਣਕਾਰੀ ਦੇ ਲਈ ਇਹਨਾਂ ਦੇ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।